ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜਗਦੀਪ ਰੂਬੀ। ਅੱਜ ਅਸੀਂ ਗੱਲ ਕਰਾਂਗੇ ਕਿ ਜਿਨ੍ਹਾਂ ਨੂੰ ਬਿਲਕੁਲ ਭੁੱਖ ਨਹੀਂ ਲੱਗਦੀ, ਸਿਹਤ ਨਹੀਂ ਬਣ ਰਹੀ ਬਿਲਕੁਲ ਵੀ, ਸਾਰਾ ਦਿਨ ਕੁਝ ਖਾਂਦੇ ਵੀ ਨੇ ਤਾਂ ਬਹੁਤ ਥੋੜ੍ਹਾ ਜਿਹਾ ਖਾ ਕੇ ਹੀ ਢਿੱਡ ਭਰ ਜਾਂਦਾ ਹੈ ਤੇ ਪੇਟ 'ਚ ਗੈਸ ਜਿਹੀ ਬਣੀ ਰਹਿੰਦੀ ਹੈ, ਅਫਾਰਾ ਜਿਹਾ ਆਇਆ ਰਹਿੰਦਾ, ਕੁਝ ਖਾਣ ਨੂੰ ਦਿਲ ਨਹੀਂ ਕਰਦਾ। ਬੱਚਿਆਂ 'ਚ ਵੀ ਇਹ ਪ੍ਰੋਬਲਮ ਆਉਂਦੀ ਹੈ ਕਿ ਭੁੱਖ ਨਹੀਂ ਲੱਗ ਰਹੀ, ਬਿਲਕੁਲ ਪਤਲੇ ਦੁਬਲੇ ਪਤਲੇ ਹੋ ਜਾਂਦੇ ਹੈ। ਤੇ ਅੱਜ ਜੋ ਮੈਂ ਤੁਹਾਨੂੰ ਚੂਰਨ ਦੱਸਣ ਲੱਗੀ ਹਾਂ, ਇਹ ਤੁਸੀਂ ਖੁਦ ਵੀ ਲਓਗੇ ਤੇ ਬੱਚਿਆਂ ਨੂੰ ਵੀ ਦਓਗੇ ਤਾਂ ਬਹੁਤ ਸੋਹਣੀ ਸਿਹਤ ਬਣ ਜਾਣੀ ਹੈ, ਪ੍ਰੋਪਰ ਭੁੱਖ ਲੱਗਣੀ ਹੈ। ਇਹ ਕੀ ਹੈ ਕਿ ਸੱਤ ਚੀਜ਼ਾਂ ਨੇ, ਜਿਵੇਂ ਜਵੈਣ, ਜੀਰਾ, ਸੌਂਫ, ਸੁੰਢ ਜਿਹਨੂੰ ਸੌਂਠ ਵੀ ਕਹਿੰਦੇ ਨੇ, ਮੇਥੀ ਦਾਣਾ, ਸੁੱਕਾ ਧਨੀਆ ਤੇ ਸੈਂਧਾ ਨਮਕ। ਇਹਨਾਂ ਚੀਜ਼ਾਂ ਨੂੰ ਲੈ ਕੇ ਤੁਸੀਂ ਹਲਕਾ ਜਿਹਾ ਗਰਮ ਕਰ ਲੈਣਾ ਤਾਂ ਜੋ ਜੇ ਵਿੱਚ ਸਿੱਲ ਵਗੈਰਾ ਹੈ ਤਾਂ ਉਹ ਖਤਮ ਹੋ ਜਾਏਗੀ। ਉਸ ਤੋਂ ਬਾਅਦ ਇਹਨਾਂ ਨੂੰ ਚੰਗੀ ਤਰ੍ਹਾਂ ਪੀਸ ਕੇ ਤੇ ਚੂਰਨ ਬਣਾ ਲੈਣਾ। ਇੱਕ ਚਮਚ ਤੁਸੀਂ ਚਾਹੇ ਸਵੇਰੇ ਲਓ, ਚਾਹੇ ਸ਼ਾਮ ਨੂੰ ਲਓ, ਖਾਣਾ ਖਾਣ ਤੋਂ ਤੁਰੰਤ ਬਾਅਦ ਇੱਕ ਚਮਚ ਲੈਣਾ ਹੈ। ਬੱਚਿਆਂ ਨੂੰ ਅੱਧਾ ਚਮਚ ਦੇ ਦਿਓ, ਪ੍ਰੋਪਰ ਭੁੱਖ ਲੱਗੇਗੀ, ਖਾਧਾ ਪੀਤਾ ਹਜਮ ਆਏਗਾ ਚੰਗੀ ਤਰ੍ਹਾਂ ਤੇ ਬਹੁਤ ਸੋਹਣੀ ਸਿਹਤ ਬਣੇਗੀ। Thank you so much ਜੀ।